ਇਲੈਕਸ਼ਨ ਹੈ ਨਹੀਂ ਬਣਦਾ ਜੀ।
babushahi times 'ਚ ਸਭ ਦਾ ਸਵਾਗਤ ਹੈ। ਸਾਡੇ ਨਾਲ ਫੋਨ ਲਾਈਨ ਤੇ ਚਰਨਜੀਤ ਸਿੰਘ ਬਰਾੜ ਜੁੜੇ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਸੀ ਲੰਬੇ ਸਮੇਂ ਤੋਂ, ਤੇ ਅੱਜ ਜਿਹੜੀ ਇੱਕ ਵੱਡੀ ਡਿਵੈਲਪਮੈਂਟ ਹੈ, ਵੱਡੀ ਅਪਡੇਟ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜੀ ਹੋਈ, ਜਿਨ੍ਹਾਂ ਨੂੰ ਅਕਾਲ ਤਖ਼ਤ ਸਾਹਿਬ ਵੱਲੋਂ ਤਨਖਾਹੀਆ ਕਰਾਰ ਦਿੱਤਾ ਗਿਆ, ਉਸ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਬਰਾੜ ਸਾਹਿਬ, ਕਿਵੇਂ ਦੇਖਦੇ ਹੋ ਜੋ ਅੱਜ ਫੈਸਲਾ ਅਕਾਲ ਤਖ਼ਤ ਸਾਹਿਬ ਤੋਂ ਜਾਰੀ ਹੋਇਆ?
ਦੇਖੋ, ਇੱਕ ਗੱਲ ਹੈ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਜਿਹੜਾ ਉਹ ਉਹ ਸਿੱਖ ਪੰਥ ਦੀ ਸ਼ਾਨ ਹੈ ਤੇ ਮਹਾਨ ਹੈਗੇ ਆ। ਇਸ ਕਰਕੇ ਜੋ ਵੀ ਉੱਥੋਂ ਆਦੇਸ਼ ਆਵੇ ਉਹ ਹਰੇਕ ਸਿੱਖ ਸਿਰ ਝੁਕਾ ਕੇ ਉਹਦੇ ਤੇ ਜਿਹੜਾ ਹੈਗਾ ਪਹਿਰਾ ਦਿੰਦਾ।
ਜੀ ਜੀ
ਪਰ ਅੱਜ ਮੈਂ ਸਮਝਦਾ ਕਿ ਇੱਕ ਗੱਲ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਬੜੀ ਵੱਡੀ ਸਰਵਉੱਚਤਾ ਜਿਹੜੀ ਹੈਗੀ ਹੈ ਬਹਾਲ ਹੋਈ ਹੈ ਕਿ ਭਾਵੇਂ ਇਨਸਾਨ ਕਿਸੇ ਵੀ ਪਦਵੀ ਤੇ ਹੋਵੇ, ਕਿਸੇ ਵੀ ਥਾਂ ਤੇ ਬੈਠਾ ਹੋਵੇ, ਪਰ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਬੈਠੇ ਹੋਏ ਜਥੇਦਾਰ ਸਾਹਿਬਾਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਤਖਤ ਤੇ ਦੀ ਜਿਹੜੇ ਸੇਵਾਦਾਰ ਨੇ, ਉਹ ਬਿਲਕੁਲ ਨਿਰਪੱਖ ਜਿਹੜਾ ਹੋ ਕੇ ਕੋਸ਼ਿਸ਼ ਕਰਦੇ ਆ ਕਿ ਫੈਸਲੇ ਸੁਣਾਏ ਜਾਣ।
ਹੂੰ ਹੂੰ
ਔਰ ਬੜੀ ਵੱਡੀ ਡਿਵੈਲਪਮੈਂਟ ਹੈ ਕਿ ਅੱਜ ਸ਼ਾਹ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਔਰ ਨਿਮਾਣੇ ਸਿੱਖ ਦੇ ਤੌਰ ਤੇ ਉਹਨਾਂ ਨੂੰ ਪੇਸ਼ ਹੋਣ ਲਈ ਆਦੇਸ਼ ਜਿਹੜੇ ਆ ਉਹ ਦਿੱਤੇ ਨੇ।
ਹੂੰ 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 ਹੂੰ
ਉਮੀਦ ਕਰਦੇ ਹਾਂ ਕਿ ਉਹ ਨਿਮਾਣੇ ਸਿੱਖ ਦੇ ਤੌਰ ਤੇ ਜਾਣਗੇ, ਪਾਰਟੀ ਦੀ ਪ੍ਰਧਾਨਗੀ ਜਿਹੜੀ ਹੈ ਉਹਨੂੰ ਛੱਡ ਕੇ ਜਾਣਗੇ। ਵੈਸੇ ਵੀ ਝੁੰਦਾ ਕਮੇਟੀ ਦੀ ਰਿਪੋਰਟ ਦੇ ਮੁਤਾਬਕ ਪ੍ਰਧਾਨਗੀ ਉਹਨਾਂ ਨੂੰ ਬਾਰ-ਬਾਰ ਛੱਡਣ ਲਈ ਸਾਰੀ ਪਾਰਟੀ ਵੱਲੋਂ ਬੇਨਤੀ ਵੀ ਕੀਤੀ ਗਈ ਹੈ, ਕਿਹਾ ਵੀ ਗਿਆ। ਪਰ ਮੇਰਾ ਖਿਆਲ ਹੈ ਕਿ ਅੱਜ ਇਸ ਵੱਡੇ ਜਿਹੜੇ ਫੈਸਲੇ ਦੇ ਮੌਕੇ ਤੇ ਤੁਰੰਤ ਉਹਨਾਂ ਨੂੰ ਪਾਰਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ।
ਹੂੰ ਜੀ। ਅੱਛਾ, ਜਿਹੜਾ ਉਹਨਾਂ ਦਾ ਵੀ ਬਿਆਨ ਆਇਆ, ਉਹਨਾਂ ਨੇ ਆਪਣਾ ਸਾਂਝਾ ਕੀਤਾ Twitter ਤੇ, ਉਹਨਾਂ ਨੇ ਲਿਖਿਆ ਕਿ ਮੈਂ ਬਿਲਕੁਲ ਪੇਸ਼ ਹੋਊਂਗਾ ਤੇ ਮੈਂ ਜੇ ਖਿਮਾ ਦੀ ਯਾਚਨਾ ਕਰੂੰਗਾ। ਤੁਹਾਨੂੰ ਲੱਗਦਾ ਕਿ ਉਹ ਮਾਫੀ ਤਾਂ ਚਲੋ ਉਹਨਾਂ ਨੇ ਪਹਿਲਾਂ ਵੀ ਕਿਹਾ ਵੀ ਮੈਂ ਮੰਗੀ ਆ ਆਲਰੇਡੀ, ਤੇ ਦੁਬਾਰਾ ਵੀ ਮਾਫੀ ਜਾ ਕੇ ਮੰਗ ਲੈਣਗੇ, ਪਰ ਜੇਕਰ ਪ੍ਰਧਾਨਗੀ ਛੱਡਣ ਬਾਰੇ ਕੋਈ ਵੀ ਫੈਸਲਾ ਨਹੀਂ ਲੈਂਦੇ, ਕੋਈ ਐਲਾਨ ਨਹੀਂ ਕਰਦੇ, ਫੇਰ ਤੁਸੀਂ ਉਸ ਕੇਸ ਦੇ ਵਿੱਚ ਫਿਰ ਤੁਸੀਂ ਹੋਰ ਕੀ ਮੰਗ ਕਰੋਗੇ?
ਦੇਖੋ, ਅਸੀਂ ਤੇ ਪਹਿਲਾਂ ਤੋਂ ਹੀ ਝੁੰਦਾ ਕਮੇਟੀ ਦੀ ਰਿਪੋਰਟ ਮੁਤਾਬਕ ਪ੍ਰਧਾਨਗੀ ਤੋਂ ਅਸਤੀਫਾ ਦੇਣ ਦੀ ਮੰਗ ਕੀਤੀ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਇਸ ਲੈਵਲ ਦੇ ਵੱਡੇ ਗੁਨਾਹ ਹੋਣ ਤੋਂ ਬਾਅਦ ਭਾਵੇਂ ਕੋਈ ਮਾਫੀ ਉੱਥੋਂ ਵਿਧੀ ਵਿਧਾਨ ਮੁਤਾਬਕ ਲੱਗ ਵੀ ਹੋ ਵੀ ਜਾਵੇਗੀ, ਪਰ ਉਸ ਤੋਂ ਬਾਅਦ ਕੋਈ ਪਬਲਿਕ ਦੇ ਵਿੱਚ ਕੋਈ ਚੰਗੀ ਇਮੇਜ ਜਾਂ ਚੰਗੀ ਪਕੜ ਜਿਹੜੀ ਆ ਉਹ ਰਵੇਗੀ ਜਾਂ ਬਣੇਗੀ।
ਹੂੰ
ਇਸ ਕਰਕੇ ਜਿੱਦ ਨਹੀਂ ਕਰਨੀ ਚਾਹੀਦੀ।
ਹੂੰ
ਹਮੇਸ਼ਾ ਤੀਹ ਸਾਲ ਪਰਿਵਾਰ ਕੋਲੇ ਪ੍ਰਧਾਨਗੀ ਹੈਗੀ ਹੈ, ਬੜਾ ਵੱਡਾ ਲੰਮਾ ਸਮਾਂ ਹੁੰਦਾ, ਕਿਸੇ ਨੂੰ ਪੰਜ ਚਾਰ ਸਾਲ ਹੋਰ ਮੌਕਾ ਮਿਲ ਜਾਣਾ ਦੇਣਾ ਚਾਹੀਦਾ ਤਾਂ ਕੀ ਹੈ।
ਹੂੰ ਤੁਸੀਂ ਬੜਾ ਕਲੋਜ਼ਲੀ ਸਾਰਾ ਦੇਖਦੇ ਸੀ ਜਦੋਂ ਸਰਕਾਰ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ ਲਗਾਤਾਰ ਦਸ ਸਾਲ, ਤੇ ਜਿਹੜੇ ਉਸ ਵੇਲੇ ਦੇ ਕੈਬਨਿਟ ਮੰਤਰੀ ਸੀਗੇ ਉਹਨਾਂ ਨੂੰ ਵੀ ਕਿਹਾ ਗਿਆ ਵੀ ਉੱਥੇ ਉਹਨਾਂ ਨੂੰ ਵੀ ਆਉਣਾ ਪੈਣਾ, ਤੇ ਕਿ ਲੱਗਦਾ ਵੀ ਹੋਰ ਵੀ ਕਿਸੇ ਦਾ ਰੋਲ ਇਸ ਤਰ੍ਹਾਂ ਦਾ ਸੀਗਾ ਕਿ ਲੋਕਾਂ ਨੂੰ ਪਤਾ ਲੱਗੂਗਾ ਜਿਹੜਾ ਹੁਣ ਤੱਕ ਕੋਈ ਨਹੀਂ ਵੀ ਪਤਾ ਸੀਗਾ, ਜੋ ਗਲਤੀਆਂ ਹੋਈਆਂ?
ਮੇਰਾ ਖਿਆਲ ਹੈ ਕਿ ਜ਼ਿਆਦਾਤਰ ਫੈਸਲੇ ਉਹਨਾਂ ਦੇ ਇਕੱਲਿਆਂ ਦੇ ਹੀ ਹੁੰਦੇ ਸੀ, ਪਰ ਫਿਰ ਵੀ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਜੋ ਆਦੇਸ਼ ਮਿਲਿਆ, ਸਾਰੇ ਕੈਬਨਿਟ ਮੰਤਰੀ ਜਾ ਕੇ ਆਪਣਾ ਆਪਣਾ ਸਪਸ਼ਟੀਕਰਨ ਦੇਣਗੇ ਔਰ ਜੋ ਉਹਨਾਂ ਦੇ ਬਣਦੇ ਦੀ ਹਿੱਸੇ ਦੀ ਸਜ਼ਾ ਹੋਈ ਜਿਹੜੀ ਉਹ ਵੀ ਭੁਗਤਣਗੇ।
ਠੀਕ ਹੈ। ਹੂੰ ਹੂੰ ਅੱਛਾ, ਬਲਵਿੰਦਰ ਸਿੰਘ ਭੁੰਦੜ ਨੂੰ ਕਾਰਜਕਾਰੀ ਪ੍ਰਧਾਨ ਲਾਇਆ ਜੀ, ਤੁਹਾਨੂੰ ਲੱਗਦਾ ਕਿ ਉਹਦੇ ਨਾਲ ਕੋਈ ਅਕਾਲੀ ਦਲ ਨੇ ਕੋਸ਼ਿਸ਼ ਕੀਤੀ ਹੈ ਕਿ ਇੱਕ ਜੋ ਉਹਨਾਂ ਦਾ ਡਾਊਨਫਾਲ ਹੋ ਰਿਹਾ ਵੀ ਉਹਦੇ ਵਿੱਚ ਕੁਛ ਉਹ ਕੋਈ ਰਿਵਾਈਵਲ ਵੱਲ ਵਧਣਗੇ ਹੁਣ ਉਹ?
ਨਹੀਂ, ਮੈਨੂੰ ਅਜਿਹਾ ਕੁਛ ਨਹੀਂ ਪ੍ਰਤੀਤ ਹੁੰਦਾ, ਕਿਉਂਕਿ ਇੱਕ ਸਿਰਫ ਇਹ ਸੀਗਾ ਕਿ ਮਤਲਬ ਉਸ ਤੋਂ ਮੈਂ ਕੋਈ ਟੀਕਾ ਟਿੱਪਣੀ ਕਰਾਂ, ਗੱਲ ਗੱਲ ਕੋਈ ਬਹੁਤੀ ਚੰਗੀ ਨਹੀਂ ਲੱਗਦੀ, ਪਰ ਮੈਂ ਇਹ ਸਮਝਦਾ ਕਿ ਇੱਕ ਦਿਨ ਪਹਿਲਾਂ ਹੀ ਅਜਿਹਾ ਕਰਨਾ ਬੜਾ ਕੁਛ ਸੰਕੇਤ ਕਰਦਾ।
ਹੂੰ ਹੂੰ
ਇਸ ਕਰਕੇ ਚਲੋ ਖੈਰ, ਕਾਰਜਕਾਰੀ ਪ੍ਰਧਾਨ ਤਾਂ ਜੋ ਪ੍ਰਧਾਨ ਚਾਹਵੇਗਾ ਉਹੀ ਹੋਏਗਾ, ਤੇ ਚਾਹੀਦਾ ਇਹ ਸੀ ਕਿ ਪ੍ਰਧਾਨਗੀ ਛੱਡ ਦਿੰਦੇ, ਪਰ ਨਹੀਂ ਛੱਡੀ ਤੇ ਚਲੋ ਉਹਨਾਂ ਦਾ ਅਧਿਕਾਰ।
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।